ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਲੋਕ ਸਭਾ ਹਲਕਾ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੇ ਤਰਨਤਾਰਨ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦਾ ਦੌਰਾ ਕੀਤਾ। ਉਨ੍ਹਾਂ ਭਿੱਖੀਵਿੰਡ ਨਜ਼ਦੀਕ ਵਿਧਾਨ ਸਭਾ ਹਲਕਾ ਖੇਮਕਰਨ ਦੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦੀ ਅਗਵਾਈ ਹੇਠ ਭਰਵੀਂ ਰੈਲੀ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕਿਸਾਨਾਂ ਦੇ ਸੰਕਟ ਲਈ ਕੇਂਦਰ ਦੇ ਨਾਲ ਆਪ ਸਰਕਾਰ ਬਰਾਬਰ ਦੀ ਜ਼ਿੰਮੇਵਾਰ ਹੈ। ਜੇਕਰ ਪੰਜਾਬ ਸਰਕਾਰ ਗੰਭੀਰ ਹੁੰਦੀ ਤਾਂ ਕਿਸਾਨਾਂ ਦੇ ਮਸਲੇ ਹੱਲ ਕੀਤੇ ਜਾ ਸਕਦੇ ਸਨ। ਉਹ ਦਾਅਵਾ ਕੀਤਾ ਕਿ ਕਾਂਗਰਸ ਪਾਰਟੀ ਹੀ ਕਿਸਾਨਾਂ ਦੇ ਮਸਲੇ ਹੱਲ ਕਰਨ ਦੇ ਸਮਰੱਥ ਹੈ, ਜਦਕਿ ਭਾਜਪਾ ਵਪਾਰੀਆਂ ਦੇ ਹਿੱਤਾਂ ਨੂੰ ਪਹਿਲ ਦਿੰਦੀ ਆ ਰਹੀ ਹੈ। ਇਸੇ ਦੌਰਾਨ ਖੇਮਕਰਨ ਹਲਕੇ 'ਚੋਂ ਸੈਂਕੜੇ ਵਰਕਰ ਅਕਾਲੀ ਤੇ ਆਪ ਨੂੰ ਛੱਡ ਕੇ ਕਾਂਗਰਸ 'ਚ ਸ਼ਾਮਲ ਹੋਏ।
ਆਪਾਂ ਨੇ ਤਾਂ ਵਿਆਹ ਵਾਲੀਆਂ ਗੱਲਾਂ ਕਰਨੀਆਂ। ਕਹਿੰਦੇ ਜੀ ਅਸੀਂ ਆ ਬੰਦ ਲਾਲ ਲਾਈਨ, ਤੁਹਾਡੇ ਪਿੰਡਾਂ ਦੀਆਂ ਜਿੰਨੇ ਘਰ ਹੈ, ਉਹ ਆਪਣੇ ਨਾਮ ਨਹੀਂ ਹੈ। ਮੇਰਾ ਵੀ ਪਿੰਡ ਭਜੌਲੀ ਆ, ਉੱਥੇ ਘਰ ਹੈ ਮੇਰਾ, ਮੇਰੇ ਨਾਮ ਨਹੀਂ ਹੈ। ਤੁਹਾਡੇ ਘਰ ਤੁਹਾਡੇ ਨਾਮ ਨਹੀਂ ਹੈ। ਮੈਂ ਸਕੀਮ ਲਿਆਤੀ, ਮੇਰਾ ਘਰ ਮੇਰੇ ਨਾਮ ਕਰੋ, ਲਾਲ ਲਾਈਨ ਦੀ ਸਕੀਮ ਲਿਆਂਦੀ, ਇਹਨਾਂ ਨੇ ਬੰਦ ਕਰੀ ਜੀ। ਕਿਸੇ ਗਰੀਬ ਨੇ ਜੇ ਕਾਰ ਪਾਉਣੀ ਹੈ, ਜੇ ਕੋਈ ਕੰਮ ਕਰਨਾ, ਉਹਦੇ ਕੋਲ ਕੋਈ ਰਜਿਸਟਰੀ ਨਹੀਂ ਹੈ ਕਿ ਮੈਂ ਬੈਂਕ ਚੋਂ ਕੋਈ ਲੋਨ ਲੈ ਲਵਾਂ। ਮੈਂ ਇਹ ਸਕੀਮ ਚਲਾਈ ਵੀ ਇਹਨਾਂ ਦੇ ਘਰ ਨਾਮ ਕਰ ਦਿਓ, ਇਹਨਾਂ ਦੇ ਸਾਰੇ ਰਜਿਸਟਰੀਆਂ ਬਣਾ ਦਿਓ ਇਹਨਾਂ ਦੀਆਂ। ਉਹ ਸਕੀਮ ਬੰਦ ਕਰੀ ਵੀ ਹੈ। ਤੁਹਾਡੇ ਬਿਜਲੀ ਦੇ ਬਿੱਲ ਮਾਫ ਕਰਤੇ, ਤੁਹਾਡੀਆਂ ਟੈਂਕੀਆਂ ਦੇ ਬਿੱਲ ਮਾਫ ਕਰਤੇ। ਜਿਹੜੀ ਤੁਹਾਡੇ ਪਿੰਡ ਦੇ ਵਿੱਚ ਟੈਂਕੀ ਲੱਗੀ ਵੀ ਹੈ, ਉਹ ਜਾ ਕੇ ਪਤਾ ਕਰੋ ਸਰਪੰਚ ਤੇ, ਹੁਣ ਬਿਜਲੀ ਦਾ ਬਿੱਲ ਨਹੀਂ ਆਉਂਦਾ। ਆਪਾਂ ਪੱਕਾ ਹੀ ਮਾਫ ਕਰ ਗਏ ਸੀ ਉਹ। 160 ਰੁਪਏ ਤੁਹਾਡਾ ਪਾਣੀ ਦਾ ਬਿੱਲ ਆਉਂਦਾ ਸੀ, ਉਹਨੂੰ 50 ਰੁਪਏ ਕਰਤਾ, ਹੁਣ ਦੁਬਾਰੇ ਬੰਦ ਨਹੀਂ ਆਇਆ ਕਦੇ। ਤੁਹਾਡਾ ਪੈਟਰੋਲ 10 ਰੁਪਏ ਸਸਤਾ ਕਰਿਆ, ਡੀਜ਼ਲ 5 ਰੁਪਏ ਸਸਤਾ ਕਰਿਆ, ਇਹ ਸਾਰਾ ਕੁਝ ਫੇਰ ਵਧਾਈ ਜਾਂਦੇ। ਨਸ਼ਿਆਂ ਦੀ ਤੁਸੀਂ ਦੇਖ ਲਓ ਭਰਮਾਰ। ਕਹਿੰਦਾ ਜਿਹੜਾ ਇੱਥੇ ਬੋਲਦਾ ਹੈ ਸੱਚ ਮਿੱਤਰੋ, ਜਿਹੜਾ ਇੱਥੇ ਬੋਲਦਾ ਹੈ ਸੱਚ ਮਿੱਤਰੋ, ਉਹਦੇ ਵੈਰੀ ਬਣ ਜਾਂਦੇ ਲੱਖ ਮਿੱਤਰੋ। ਇੱਥੇ ਝੂਠ ਦੀਆਂ ਪੰਡਾਂ ਜਿਹੜੇ ਬੰਨ੍ਹਦੇ, ਉਹੀ ਜ਼ਿਆਦਾ ਦੇਰ ਟਿਕਦੇ। ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ। ਜਿਹੜਿਆਂ ਨੂੰ ਅਸੀਂ ਇਨਕਲਾਬੀ ਸਮਝ ਕੇ ਬਣਾਇਆ ਸੀ, ਉਹੀ ਅੱਜ ਨਸ਼ਾ ਵੇਚਣ ਵਿੱਚ ਲੱਗੇ ਹੋਏ ਐ ਔਰ ਘਰ ਘਰ ਨਸ਼ਾ ਹੋ ਗਿਆ। ਕੁੜੀਆਂ ਤੱਕ ਨੂੰ ਲਾਤਾ ਨਸ਼ਿਆਂ ਪਰ, ਨਿਆਣਿਆਂ ਤੱਕ ਨੂੰ ਨਸ਼ਿਆਂ ਪਰ ਲਗਾਤਾ। ਰੋਜ਼ ਕੋਈ ਨਾ ਕੋਈ ਕਿਤੇ ਨਾ ਕਿਤੇ ਮੌਤ ਹੋ ਜਾਂਦੀ, ਉਹਦੇ ਭੋਗ ਪਰ ਜਾਣਾ ਪੈਂਦਾ ਔਰ ਅਸੀਂ ਹੈਲਪਲੈਸ ਹੈ, ਕੁਝ ਕਰ ਨਹੀਂ ਸਕਦੇ। ਮੇਰੇ ਘਰ ਦੇ ਕੋਲ ਵਿਕ ਰਿਹਾ ਸੀ ਨਸ਼ਾ, 20 ਸੁਨੇਹੇ ਦਿੱਤੇ, ਲੇਕਿਨ ਉਹਨੂੰ ਫੜਨ ਨਾ ਆਉਣ। ਇੱਕ ਦਿਨ ਮੈਂ ਸੁਨੇਹਾ ਭੇਜਿਆ ਵੀ ਕੱਲ੍ਹ ਨੂੰ ਪ੍ਰੈਸ ਕਾਨਫਰੰਸ ਹੈ ਨਸ਼ੇ ਬਾਰੇ 'ਚ, ਤਾਂ ਰਾਤ ਹੀ ਰਾਤ ਚੱਕ ਕੇ ਲੈ ਗਏ। ਇਹ ਇਹਨਾਂ ਦਾ ਹਾਲ ਹੋਇਆ ਹੋਇਆ।
ਕੋਈ ਸੁਣਵਾਈ ਨਹੀਂ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਨਜ਼ਰਾਂ ਤੋਂ ਗਿਰ ਚੁੱਕੇ ਹੈ। ਉਹ ਗੀਤ ਆਇਆ ਸੀ, ਕਹਿੰਦਾ ਜੇ ਇੰਜ ਗਿਰਦੀ ਤਾਂ ਚੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕਿਆ ਕਰੀਏ। ਇਹ ਨਜ਼ਰਾਂ ਚੋਂ ਗਿਰ ਗਏ ਸਾਡੀਆਂ ਚੋਂ, ਕਿਉਂਕਿ ਅਸੀਂ ਜਿਨ੍ਹਾਂ ਨੂੰ ਇਨਕਲਾਬੀ ਸਮਝਿਆ ਸੀ, ਉਹ ਇਨਕਲਾਬੀ ਨਹੀਂ, ਉਹ ਗਦਾਰ ਨਿਕਲ ਰਹੇ ਹੈ। ਉਹ ਕੇਂਦਰ ਦੇ ਨਾਲ ਮਿਲ ਕੇ ਸਾਡੇ ਨੌਜਵਾਨਾਂ ਤੇ ਪਰਚੇ ਕਰਾ ਰਹੇ ਹੈ, NSA ਲਵਾ ਰਹੇ ਹੈ, ਉਹ ਪੁਲਿਸ ਨਾਲ ਮਿਲ ਕੇ ਨਸ਼ੇ ਵਿਕਾ ਰਹੇ ਹੈ, ਉਹ ਸਾਡੇ ਨਾਲ ਹਰ ਤਰੀਕੇ ਨਾਲ ਧੱਕਾ ਕਰ ਰਹੇ ਤੇ ਸਾਡੀ ਕਿਸਾਨੀ ਨੂੰ ਬਰਬਾਦ ਕਰ ਦੇਣਾ ਚਾਹੁੰਦੇ। ਕੇਂਦਰ ਸਰਕਾਰ ਦੀਆਂ ਪੈਣੀਆਂ। ਇਹਦੇ ਨਾਲ ਪ੍ਰਧਾਨ ਮੰਤਰੀ ਔਰ ਕੇਂਦਰ ਦੀ ਸਰਕਾਰ ਦੁਬਾਰੇ ਚੁਣੀ ਜਾਣੀ ਹੈ। ਤੇ ਅੱਜ ਜਿਹੜੀ ਕੇਂਦਰ ਦੀ ਸਰਕਾਰ ਹੈ, ਉਹਨੇ ਪਹਿਲਾਂ ਜੰਮੂ ਕਸ਼ਮੀਰ ਦਾ ਰਾਜ ਖਤਮ ਕੀਤਾ ਤੇ ਹੁਣ ਪੰਜਾਬ ਦੀ ਵਾਰੀ ਹੈ। ਇਹ ਸੰਵਿਧਾਨ ਬਦਲਣਾ ਚਾਹੁੰਦੇ ਹੈ। ਇਹ ਜੋ ਅੰਬੇਦਕਰ ਸਾਹਿਬ ਨੇ ਸੰਵਿਧਾਨ ਲਿਆਂਦਾ, ਉਹਨੂੰ ਬਦਲਣਾ ਚਾਹੁੰਦੇ ਹੈ। ਅੰਬੇਦਕਰ ਦਾ ਨਾਮ ਇਤਿਹਾਸ ਚੋਂ ਖਤਮ ਕਰਨਾ ਚਾਹੁੰਦੇ ਹੈ। ਸਾਡਾ ਜਿਹੜਾ ਰਾਜ ਹੈ, ਜੰਮੂ ਕਸ਼ਮੀਰ ਨੂੰ ਰਾਤ ਦੇ ਰਾਤ ਦੇ ਵਿੱਚ UT ਬਣਾਤਾ, ਜਿਸ ਤਰ੍ਹਾਂ ਚੰਡੀਗੜ੍ਹ ਹੈ। ਵੋਟਾਂ ਨਹੀਂ ਹੁਣ ਉੱਥੇ ਪੈਂਦੀਆਂ, ਅਗਲੀ ਵਾਰੀ ਪੰਜਾਬ ਨੂੰ ਬਣਾ ਦੇਣਗੇ। ਜੇ ਅੱਜ ਇਹ ਸਭ ਤੋਂ ਜ਼ਿਆਦਾ ਕਿਸੇ ਦੇ ਦੁਸ਼ਮਣ ਹੈ ਤਾਂ ਉਹ ਕਿਸਾਨ ਦੇ ਹੈ। ਹਰਿਆਣੇ ਦੇ ਵਿੱਚ, UP ਦੇ ਵਿੱਚ, ਪੰਜਾਬ ਦੇ ਵਿੱਚ ਧੂ ਧੂ ਕੇ ਕੁੱਟ ਰਹੇ ਕਿਸਾਨਾਂ ਨੂੰ। ਇਸ ਕਰਕੇ ਇਹੀ ਹਾਲ ਮਜ਼ਦੂਰਾਂ ਦਾ ਹੈ, ਇਹੀ ਹਾਲ ਵਪਾਰੀ ਦਾ ਹੈ। ਦੁਸ਼ਮਣ ਸਰਕਾਰ ਆਈ ਹੋਈ ਅੱਜ ਦੇ ਦੇਸ਼ ਦੀ ਕੇਂਦਰ ਦੇ ਵਿੱਚ, ਇਹਨੂੰ ਬਦਲਣਾ ਹੈ ਆਪਾਂ ਨੇ। ਉਹਦੇ ਵਾਸਤੇ ਮੈਂ ਤੁਹਾਡੇ ਕੋਲ ਆਇਆ। ਆਓ ਤਕੜੇ ਹੋਈਏ, ਇਕੱਠੇ ਹੋ ਜਾਈਏ ਪੰਜਾਬੀ, ਇੱਕ ਇੱਕ ਪੰਜਾਬੀ ਇਹ ਕੇਂਦਰ ਦੀ ਦੁਸ਼ਮਣ ਸਰਕਾਰ ਨੂੰ ਬਦਲਣ ਦਾ ਤਹੱਈਆ ਕਰੇ। ਔਰ ਇਹ ਨਹੀਂ ਹੈ ਕਿ ਥੋੜ੍ਹੀਆਂ ਜਿਹੀਆਂ ਅਕਾਲੀਆਂ ਨੂੰ ਪਾਤੀਆਂ, ਥੋੜ੍ਹੀਆਂ ਜਿਹੀਆਂ ਝਾੜੂ ਨੂੰ ਪਾਤੀਆਂ, ਥੋੜ੍ਹੀਆਂ ਜਿਹੀਆਂ ਕਾਂਗਰਸ ਨੂੰ ਪਾਤੀਆਂ, ਫੇਰ ਉਹ ਜਿੱਤ ਜਾਵੇ। ਇਹ ਨਾ ਕਰ ਲਿਓ ਕਿਤੇ, ਇਕੱਠੇ ਹੋ ਜਾਓ ਕਾਂਗਰਸ ਦੇ ਮਗਰ। ਅੱਜ ਰਾਹੁਲ ਗਾਂਧੀ ਹੈ, ਅੱਜ ਰਾਹੁਲ ਗਾਂਧੀ ਹੈ, ਆਪਣੇ ਧਰਮ ਦਾ ਸਤਿਕਾਰ ਕਰ ਰਿਹਾ ਹੈ, ਹਰਮੰਦਰ ਸਾਹਿਬ ਦੇ ਵਿੱਚ ਭਾਂਡੇ ਮਾਂਜ ਕੇ ਸੇਵਾ ਕਰਕੇ ਗਿਆ ਹੈ। ਅੱਜ ਉਹ ਲੜ ਰਿਹਾ ਕਿਸਾਨੀ ਵਾਸਤੇ, ਅੱਜ ਉਹ ਲੜ ਰਿਹਾ ਦੇਸ਼ ਦੇ ਵਿੱਚ ਰਾਜਾਂ ਨੂੰ ਵੱਧ ਅਧਿਕਾਰ ਦੇਣ ਵਾਸਤੇ, ਅੱਜ ਉਹ ਲੜ ਰਿਹਾ ਮਿਨੋਰਟੀਜ਼ ਨੂੰ, ਜਿਹੜੇ ਆਪਾਂ ਘੱਟ ਗਿਣਤੀਆਂ, ਚਾਹੇ ਉਹ ਸਿੱਖ ਹੈ, ਚਾਹੇ ਕ੍ਰਿਸਚਨ ਹੈ, ਚਾਹੇ ਮੁਸਲਮਾਨ ਹੈ, ਉਹਨਾਂ ਦੇ ਅਧਿਕਾਰ, ਉਹਨਾਂ ਨੂੰ ਬਹਾਲੀ ਹੋਵੇ, ਉਹਨਾਂ ਨੂੰ ਤਕੜੇ ਦੇਸ਼ ਦੇ ਵਿੱਚ ਰੱਖਿਆ ਜਾਵੇ। ਅੱਜ ਉਹ ਲੜ ਰਿਹਾ ਪਿਆਰ ਵਾਸਤੇ, ਇੱਕ ਦੂਜੇ 'ਚ ਹਿੰਦੂ ਸਿੱਖ ਦਾ ਪਿਆਰ ਬਣੇ, ਉਸ ਵਾਸਤੇ ਲੜ ਰਿਹਾ ਹੈ। ਸੋ ਉਹਦੇ ਵਾਸਤੇ ਮੈਂ ਤੁਹਾਡੇ ਕੋਲ ਆਇਆ ਕਿ ਅੱਜ ਇਹ ਕੇਂਦਰ ਦੀ ਸਰਕਾਰ ਨੂੰ ਗਿਰਨ ਦਾ ਮੌਕਾ ਆਇਆ। ਹਮ ਖਾਲੀ ਔਰ ਜਿਹੜੀ ਪੰਜਾਬ ਨੂੰ ਪਿਆਰ ਕਰੇ, ਉਹ ਸਰਕਾਰ ਬਣਾਉਣ ਵਾਸਤੇ ਕਾਂਗਰਸ ਦੇ ਪਿੱਛੇ ਲੱਗੋ, ਇੱਕ ਇੱਕ ਵੋਟ ਲੱਗੇ। ਸਾਰੇ ਕਿਸਾਨ ਅੱਜ ਇਕਜੁੱਟਤਾ ਦੇ ਨਾਲ, ਸਾਰੇ ਮਜ਼ਦੂਰ ਅੱਜ ਇਕਜੁੱਟਤਾ ਦੇ ਨਾਲ, ਗਰੀਬ ਪਰਿਵਾਰ ਜੇ ਅੰਬੇਦਕਰ ਦਾ ਨਾਮ ਹੀ ਨਹੀਂ ਇਹਨਾਂ ਨੇ ਰਹਿਣ ਦੇਣਾ, ਫਿਰ ਆਪਾਂ ਇਹ ਸਰਕਾਰ ਰੱਖਣੀ ਕਿਉਂ ਹੈ? ਇਸ ਕਰਕੇ ਜੇ ਇਹਨਾਂ ਨੇ ਕਿਸਾਨੀ ਨੂੰ ਖਤਮ ਕਰਨਾ ਹੈ ਤਾਂ ਇਹ ਸਰਕਾਰ ਰੱਖਣੀ ਕਿਉਂ ਹੈ? ਆਓ ਸਾਰੇ ਜਣੇ ਇਕੱਠੇ ਹੋ ਕੇ ਕਾਂਗਰਸ ਦੇ ਝੰਡੇ ਥੱਲੇ ਆਈਏ। ਔਰ ਮੈਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ, ਬੜੇ ਜੁੜੇ ਬੈਠੇ ਹੋ ਤੁਸੀਂ, ਬਹੁਤ ਵੱਡੀ ਗਿਣਤੀ 'ਚ ਆਏ ਹੋ ਤੇ ਧੰਨਵਾਦ ਕਰਦਾ ਆਪਣੇ ਵੀਰ ਦਾ। ਇਹੋ ਜਿਹੇ ਜਰਨੈਲ ਹੋਣੇ ਚਾਹੀਦੇ ਸਾਨੂੰ ਸਾਡੇ ਕੋਲ, ਜਿਹੜੇ ਤਗੜੇ ਹੋ ਕੇ ਆਪਣੇ ਬੰਦਿਆਂ ਦੇ ਨਾਲ ਖੜਦੇ ਆ। ਤੁਸੀਂ ਵੀ ਇੱਥੇ ਕਿਉਂ ਬੈਠੇ ਹੋ? ਕਿਉਂਕਿ ਤੁਹਾਡੇ ਨਾਲ ਇਹ ਖੜਦਾ ਤੇ ਇਹਦੇ ਨਾਲ ਤੁਸੀਂ ਖੜਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।